ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਜਿਹੜੀ ਪੈਲਸ ਦੇ ਵਿੱਚ ਖੜਾ, ਇੱਥੇ ਤੁਸੀਂ ਕਦੇ ਨਾ ਕਦੇ ਕਿਸੇ ਨਾ ਕਿਸੇ ਰਿਸ਼ਤੇਦਾਰ ਦੇ, ਕਿਸੇ ਨਾ ਕਿਸੇ ਆਪਦੇ ਭਾਈ ਭੈਣ ਦੇ ਬੱਚਿਆਂ ਦੇ ਵਿਆਹ ਦੇ ਉੱਪਰ ਜ਼ਰੂਰ ਆਏ ਹੋਵੋਗੇ। ਤੇ ਇਸ ਵਾਰੀ ਦਾ ਜਿਹੜਾ ਸੀਜ਼ਨ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਦੇ ਵਿਆਹ ਜਿਹੜੇ ਆ, ਇਹ ਹੁਣ ਤੁਹਾਨੂੰ ਪਤਾ ਵੀ ਸੀਜ਼ਨ ਚੱਲ ਪੈਣਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਨਾ ਕਿਸੇ ਰਿਸ਼ਤੇਦਾਰ ਦੇ, ਭੈਣ ਭਾਈ ਦੇ ਬੱਚਿਆਂ ਦੇ ਵਿਆਹ ਜਿਹੜੇ ਹੋਣੇ ਆ, ਤੇ ਉਹਦੇ ਵਾਸਤੇ ਹਰ ਕੋਈ ਮੈਰਿਜ ਪੈਲਸ ਲੱਭਦਾ। ਸੋ ਮੈਰਿਜ ਪੈਲਸ ਜਿਹੜਾ ਲੱਭਣਾ, ਉਹ ਆਪਣੇ ਇਲਾਕੇ ਦਾ ਜਿਹੜਾ ਸਭ ਤੋਂ ਮਸ਼ਹੂਰ, ਸਭ ਤੋਂ ਪੁਰਾਣਾ ਤੇ ਘੈਂਟ ਲੋਕੇਸ਼ਨ ਵਾਲਾ ਤੇ ਸਭ ਤੋਂ ਵੱਡੀ ਪਾਰਕਿੰਗ ਵਾਲਾ ਜਿਹੜਾ ਮੈਰਿਜ ਪੈਲਸ ਆ, ਜੰਗੀਰ ਫਾਰਮ ਦੋਦਾ। ਸੋ ਅੱਜ ਆਪਾਂ ਉਹਦੇ ਵਿੱਚ ਖੜ੍ਹੇ ਆ। ਤੇ ਕੀ ਕੀ ਇਹਦੇ ਵਿੱਚ ਇਸ ਵਾਰੀ ਖਾਸ ਮਿਲਣ ਵਾਲਾ, ਕਿਹੜੇ ਕਿਹੜੇ ਤਰ੍ਹਾਂ ਦੇ ਟੈਂਟ ਲੱਗਦੇ ਆ, ਕਿਹੜੇ ਕਿਹੜੇ ਤਰ੍ਹਾਂ ਦੀ ਕਰੋਕਰੀ, ਗੈਦਰਿੰਗ, ਕੁਰਸੀਆਂ, ਟੇਬਲ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਮਿਲਣਗੀਆਂ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਆਪਾਂ ਤੁਹਾਨੂੰ ਸਾਰੀ ਪੈਲਸ ਦਾ ਇੱਕ ਗੇੜਾ ਦਵਾ ਦਾਂਗੇ, ਸਾਰੀ ਪੈਲਸ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਵੀ ਕੀ ਕੀ ਮਿਲਣ ਵਾਲਾ, ਕਿੰਨਾ ਵੱਡਾ ਲਾਣ ਆ, ਕਿੰਨੀ ਕੁ ਗੈਦਰਿੰਗ ਹੋ ਜੂਗੀ, ਕਿੰਨੇ ਬੰਦਿਆਂ ਦਾ ਫੰਕਸ਼ਨ ਹੋ ਜੂਗਾ ਤੇ ਕਿੱਡੀ ਵੱਡੀ ਪਾਰਕਿੰਗ ਆ, ਸਾਰੀ ਕੁਝ ਵਿਖਾ ਦਾਂਗੇ। ਤੇ ਆਜੋ ਫਿਰ ਆਪਾਂ ਚੱਲਦੇ ਆਂ। ਮੇਰੇ ਨਾਲ ਪੈਲਸ ਡਾਇਰੈਕਟਰ ਸਾਹਿਬ ਉਹ ਆ ਬਾਈ ਅਰੂ ਬਰਾੜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਹਾਲ ਆ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਤੇ ਬਾਈ ਆਪਣੀ ਪੈਲਸ ਦੇ ਵਿੱਚ ਸਭ ਤੋਂ ਪਹਿਲਾਂ ਇਹ ਆਪਾਂ ਨੂੰ ਜਾਣਕਾਰੀ ਦਿਓ ਵੀ ਕਿੰਨੇ ਕੁ ਜਣਿਆਂ ਦਾ ਆਪਾਂ ਫੰਕਸ਼ਨ ਇਹਦੇ 'ਚ ਕਰ ਸਕਦੇ ਹਾਂ।
ਹਾਂਜੀ ਬਾਈ, ਜਿਹੜੀ ਆਪਣੀ ਹਾਲ ਦੀ ਕਪੈਸਿਟੀ ਆ, ਆਪਾਂ 400 450 ਤੱਕ ਬੰਦਾ ਆਪਾਂ ਵੀ ਅੰਦਰ ਵੀ ਆਪਣਾ ਵਧੀਆ ਸੈੱਟ ਆ ਜਾਂਦਾ, ਕੰਮ ਕਰ ਸਕਦੇ ਆਪਾਂ।
ਠੀਕ ਹੈ ਜੀ, ਠੀਕ ਹੈ,
ਤੇ ਆਪਾਂ ਤੁਸੀਂ ਵੇਖ ਕੇ ਬਾਕੀ ਲਾਉਣ ਬਹੁਤ ਵੱਡਾ ਆਪਣਾ ਦਾ, 1000 ਕੁ ਬੰਦਾ ਪਲੱਸ ਮਤਲਬ ਆਪਾਂ ਗੈਦਰਿੰਗ ਸਾਰੀ ਆਪਾਂ ਟੋਟਲ ਹੋ ਸਕਦੀ ਹੈ, ਆਪਣੇ ਪੈਲਸ ਕਰ ਸਕਦੇ ਹਾਂ।
ਠੀਕ ਹੈ ਵੀ 1000 ਕੁ ਬੰਦੇ ਦਾ ਫੰਕਸ਼ਨ ਜੇ ਕੋਈ ਕਰਨਾ ਚਾਹਵੇ ਤਾਂ ਆਰਾਮ ਨਾਲ ਆ ਜਾਊਗਾ।
ਹਾਂ ਹਾਂ, ਹਾਂਜੀ ਹਾਂਜੀ, ਆਰਾਮਦਾਰੀ ਨਾਲ ਆ ਜਾਂਦਾ ਜੀ, ਕਿਉਂਕਿ ਉਹਦੇ 'ਚ ਕੀ ਹੁੰਦਾ ਵੀ ਮਤਲਬ ਬੰਦੇ ਕੀ ਸਟਾਲਾਂ 'ਤੇ ਹੁੰਦੇ ਆ, ਕੋਈ ਬੈਠਣ ਵਾਲੇ ਹੁੰਦੇ ਆ ਨਾ, ਕਿ ਤੁਰਨ ਫਿਰਨ ਵਾਲੇ ਵੀ ਹੁੰਦੇ ਆ, ਵਧੀਆ ਆਰਾਮਦਾਰੀ ਨਾਲ ਸਾਰਾ ਸੈਟਿੰਗ ਆ ਜਾਂਦੀ ਹੈ।
ਹੂੰ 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 ਠੀਕ ਹੈ। ਤੇ ਬਾਕੀ ਜੇ ਮੰਨ ਲਓ ਸਟੇਜ ਕਿਸੇ ਨੇ ਲਾਉਣੀ ਆ, ਅੰਦਰ ਲਾਉਣੀ ਆ, ਬਾਹਰ ਲਾਉਣੀ ਆ?
ਹਾਂਜੀ, ਇਹਦੇ 'ਚ ਐਂ ਹੁੰਦਾ ਹੈ ਬਾਈ ਜੀ, ਜਦੋਂ ਆਪਾਂ ਲਾਉਣੇ ਆ ਨਾ, ਇਹ ਉਹਦਾ ਗਾਹਕ ਦੀ ਇੱਛਾ ਹੁੰਦੀ ਆ ਵੀ ਉਹਨੇ ਫੰਕਸ਼ਨ ਮੈਂ ਅੰਦਰ ਕਰਨੀ, ਹਾਲ ਦੇ ਵਿੱਚ ਕਰਨਾ, ਬਾਹਰ ਕਰਨਾ।
ਹੂੰ
ਸਟੇਜ ਆਪਣੇ ਕੋਲ ਦੋਨੇ ਅਵੇਲੇਬਲ ਹੁੰਦੀਆਂ, ਬਾਹਰ ਵੀ ਲੱਗਦੀ ਹੈ ਤੇ ਅੰਦਰ ਵੀ ਹੁੰਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਵੀ ਬਾਹਰ ਵੀ ਕੋਈ ਜੇ ਫੰਕਸ਼ਨ ਕਰਨਾ ਚਾਹਵੇ ਬਾਹਰ ਲਾ ਸਕਦਾ, ਜੇ ਕੋਈ ਕਹੇ ਵੀ ਅੰਦਰ ਹੀ ਕਰਨਾ।
ਹਾਂ, ਬਾਹਰ ਲਾ ਸਕਦਾ ਜੀ। ਹਾਂ, ਉਦੋਂ ਅੰਦਰ ਵੀ ਹੋ ਸਕਦਾ ਜੀ।
ਹਾਂ। ਤੇ ਦੂਜੇ ਨੰਬਰ ਤੇ ਵੀ ਜਿਵੇਂ ਰੋਟੀ ਲੱਗਦੀ ਹੈ ਜਾਂ ਚਾਹ ਪਾਣੀ ਦੀ ਲੱਗਦੀਆਂ, ਸਟਾਲਾਂ ਲੱਗਦੀਆਂ, ਉਹਦਾ ਕੀ ਪ੍ਰੋਸੀਜਰ ਹੈ?
ਹਾਂਜੀ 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 ਹਾਂਜੀ, ਇਹਦੇ ਵਿੱਚ ਕੀ ਹੁੰਦਾ ਬਾਈ, ਜਦੋਂ ਆਪਣੇ ਹੁੰਦਾ ਜਿਵੇਂ ਆਪਣਾ ਮੈਰਿਜ ਫੰਕਸ਼ਨ ਹੁੰਦਾ, ਜਿਵੇਂ ਬਾਹਰ ਕਰਦੇ ਆ, ਉਹਦੇ ਵਿੱਚ ਕੀ ਹੁੰਦਾ ਵੀ ਉਹਦੇ ਵਿੱਚ ਖਾਣਾ ਆਪਣਾ ਹਾਲ ਦੇ ਵਿੱਚ ਲੱਗ ਜਾਂਦਾ, ਜਿਹੜੀਆਂ ਸਟਾਲਾਂ ਓਪਨ ਲਾਈਵ ਸਟਾਲ ਹੁੰਦੀ ਆ, ਉਹ ਸਾਰੀ ਬਾਹਰ ਲੱਗ ਜਾਂਦੀ ਆਪਣੀ।
ਹੂੰ ਹੂੰ ਠੀਕ ਹੈ,
ਹਾਂਜੀ ਹਾਂਜੀ
ਠੀਕ ਹੈ ਬਈ, ਠੀਕ ਹੈ। ਤੇ ਇੱਕ ਆ ਵੀ ਆਪਣੀ ਗੱਲ ਆ ਗਈ ਵੀ ਆਪਾਂ ਨੇ ਪਰ ਹੈੱਡ ਪਰਸਨ ਨੇ ਕਰਾਉਣਾ ਹੈ ਜਾਂ ਫੰਕਸ਼ਨ ਵੀ ਉੱਕਾ ਪੁੱਕਾ ਕਰਾਉਣਾ ਹੈ, ਉਹਦਾ ਕੀ ਸਿਸਟਮ ਆ ਤੁਹਾਡਾ?
ਹਾਂਜੀ, ਉਹਦੇ 'ਚ ਐਂ ਹੁੰਦਾ ਬਈ ਜੀ, ਉਹ ਅਗਲੇ ਕਸਟਮਰ ਦੀ ਇਹ ਡਿਮਾਂਡ ਆ ਵੀ ਹੁੰਦੇ ਜਿਵੇਂ ਅਗਲਾ ਕਹਿੰਦਾ ਵੀ ਉਵੇਂ ਕਰ ਦੇਈਦਾ, ਵੀ ਆਪਾਂ ਨੂੰ ਕੋਈ ਇੰਨਾ ਹੈ ਨਹੀਂ ਕਿਸੇ ਦਾ ਧੱਕਾ ਵੀ ਨਹੀਂ ਗਾ, ਆਪਾਂ ਪਰ ਪਲੇਟ ਹੀ ਕਰਨੀ ਹੈ ਨਾ।
ਹੂੰ ਹੂੰ ਹੂੰ
ਉਹ ਅਗਲੇ ਕਸਟਮਰ ਦੀ ਮਰਜ਼ੀ ਆ, ਜਿਵੇਂ ਮਰਜ਼ੀ ਕਰਾਉਣਾ। ਜੇ ਸਾਡੇ ਤੋਂ ਕਰਾਉਣਾ ਚਾਹੁੰਦਾ, ਪਰ ਪਲੇਟ ਦੇ ਹਿਸਾਬ ਨਾਲ ਕਰਾਉਣਾ ਚਾਹੁੰਦਾ, ਉਹ ਵੀ ਅਸੀਂ ਕਰ ਦਿੰਦੇ ਹਾਂ।
ਠੀਕ ਹੈ।
ਜੇ ਕੋਈ ਬਾਹਰੋਂ ਕਰਾਉਣਾ ਚਾਹੁੰਦਾ ਤਾਂ ਬਾਹਰੋਂ ਵੀ ਉਹ ਕਰ ਸਕਦਾ।
ਅੱਛਾ, ਬਾਹਰੋਂ ਵੀ ਕਰ ਸਕਦਾ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਬਾਹਰੋਂ ਕੋਈ ਹਲਵਾਈ ਕਰਨਾ, ਕੈਟਰਿੰਗ ਕਰਨੀ ਆ ਤਾਂ ਬਾਹਰੋਂ ਵੀ ਕਰਵਾ ਸਕਦਾ ਤੇ ਤੁਹਾਡੇ ਥਰੂ ਵੀ ਕਰਾ ਸਕਦਾ।
ਹਾਂ, ਬਾਹਰੋਂ ਵੀ ਕਰ ਸਕਦਾ। ਹਾਂ ਹਾਂਜੀ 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 ਹਾਂਜੀ। ਬਾਕੀ ਸਾਡੇ ਕੋਲ ਜਿਹੜਾ ਕੈਟਰਿੰਗ ਦਾ ਸਿਸਟਮ ਆ, ਸਾਡੇ ਕੋਲ ਵਧੀਆ ਸਭ ਤੋਂ ਬੈਸਟ ਹੈਗਾ। ਸਾਡੇ ਕੋਲ ਵਧੀਆ 5 ਸਟਾਰ ਤੇ 3 ਸਟਾਰ ਹੈਗੇ ਆਪਣੇ ਕੋਲ ਮੀਨੂ ਹੈਗੇ ਆ, ਤੇ ਜਿਹੜੇ ਹਿਸਾਬ ਨਾਲ ਬੰਦੇ ਨੂੰ ਚੰਗਾ ਲੱਗਦਾ ਉਹ ਵੀ ਕਰਾ ਵੀ ਸਕਦਾ।
ਠੀਕ ਹੈ ਜੀ।
ਕੀ ਲੋਕ ਹੁੰਦੇ ਆ ਵੀ ਮਤਲਬ ਲੋਕਾਂ ਨੂੰ ਹੁੰਦਾ ਵੀ ਅਸੀਂ ਟਾਈਮ ਘੱਟ ਹੁੰਦਾ, ਵੀ ਸਾਡੇ ਕੋਲ ਇੰਨਾ ਅਸੀਂ ਬੋਝ ਨਹੀਂ ਚੱਕ ਸਕਦੇ, ਉਹ ਵੀ ਸਾਡੇ ਤੋਂ ਕਰਾ ਸਕਦਾ।
ਹਾਂਜੀ ਹਾਂਜੀ। ਹੂੰ ਹੂੰ
ਬਾਕੀ ਸਾਡੇ ਕੋਲ ਚੰਗੇ ਵਧੀਆ ਕੁੱਕ ਹੈਗੇ ਨੇ ਤੇ ਵਧੀਆ ਸਟਾਫ ਆ ਸਾਡੇ ਕੋਲ, ਵੇਟਰ ਵੂਟਰ ਸਭ ਕੁਝ ਵਧੀਆ ਹੈਗਾ ਸਾਡੇ ਕੋਲ।
ਹੂੰ ਹੂੰ ਹੂੰ। ਬਾਕੀ ਐਂ ਹੁੰਦਾ ਵੀ ਬਿਨਾਂ ਟੈਨਸ਼ਨ ਲਏ ਬਸ ਤੁਸੀਂ ਤਿਆਰ ਹੋ ਕੇ ਇੱਥੇ ਆ ਜਾਣਾ ਹੁੰਦਾ ਤੇ ਬਾਕੀ ਟੈਨਸ਼ਨ ਸਿਰਫ ਇਹਨਾਂ ਦੇ ਰਹਿ ਜਾਂਦੀ ਹੈ, ਉਹ ਸਿਸਟਮ ਹੋ ਜਾਂਦਾ।
ਹਾਂਜੀ ਹਾਂਜੀ ਸਾਡੀ ਤਾਂ ਹਾਂਜੀ ਹਾਂਜੀ
ਤੇ ਬਾਕੀ ਬਈ ਇੱਥੇ ਆਪਾਂ ਕਹੀਏ ਵੀ ਜਿਵੇਂ ਵਿਆਹਾਂ ਦੇ ਵਿੱਚ ਅੱਜ ਕੱਲ੍ਹ ਚੱਲ ਪਿਆ ਵੀ ਬਹੁਤ ਸੋਹਣਾ ਟੈਂਟ ਲਾਉਂਦੇ ਆ, ਤੇ ਉਸ ਤੋਂ ਬਾਅਦ ਹਰੇਕ ਬੰਦਾ ਤਿਆਰ ਹੋਇਆ ਹੁੰਦਾ ਤੇ ਅਗਲਾ ਕਹਿੰਦਾ ਵੀ ਮੈਂ ਫੋਟੋਆਂ ਕਰਾਉਣੀਆਂ, ਸੈਲਫੀ ਪੁਆਇੰਟ ਲੱਗਦੇ ਹੁੰਦੇ ਆ ਜਿਵੇਂ, ਉਹ ਕਿੰਨੇ ਕੁ ਆਪਣੇ ਕੋਲੇ?
ਹਾਂਜੀ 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 ਬਾਈ ਜੀ, ਆਪਣੇ ਕੋਲ ਨਾ ਸੱਤ ਜਿਵੇਂ ਲੇਟੈਸਟ ਟੈਕਨੋਲੋਜੀ ਦੇ ਹਿਸਾਬ ਨਾਲ ਜੇ ਆਪਾਂ ਡੈਕੋਰੇਸ਼ਨ ਕਹਿ ਦਈਏ, ਹਰੇਕ ਸਾਲ ਆਪਣੀ ਚੇਂਜ ਹੁੰਦੀ ਆ ਜੀ।
ਹੂੰ। ਠੀਕ ਹੈ।
ਨਵਾਂ ਕੱਪੜਾ ਲੱਗਦਾ ਟੋਟਲੀ ਸਾਰਾ, ਜਿਹੜਾ ਟਰਸਟ ਬਾਹਰ ਲੱਗਦਾ, ਟੈਂਟ ਲੱਗਦਾ ਜਿਹਨੂੰ ਕਹਿ ਦਿੰਦੇ ਆਪਾਂ, ਤੇ ਸਾਰਾ ਕੱਪੜਾ ਨਵਾਂ ਤੇ ਸਾਰਾ ਮੈਟਿੰਗ ਵਗੈਰਾ ਨਵੀਂ ਹੁੰਦੀ ਸਾਰੀ ਆਪਣੀ, ਤੇ ਸੈਲਫੀ ਸਟੈਂਡ ਵੀ ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦੇ ਰਹਿੰਦੇ ਆ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਫੁੱਲਾਂ ਫਲਾਂ ਦੀ ਜਿਹੜੀ ਡੈਕੋਰੇਸ਼ਨ ਆ ਜਿਵੇਂ ਐਂਟਰੀ ਤੇ ਪੂਰੀ?
ਉਹ ਸਾਰੀ ਫੁੱਲ ਹੁੰਦੀ ਆ ਜੀ। ਉਹ ਅਸੀਂ ਉਹ ਪੈਲਸ ਰੈਂਟ ਦੇ ਵਿੱਚ ਹੀ ਸਾਰਾ ਅਸੀਂ ਉਹਨਾਂ ਨੂੰ ਦੇ ਦਿੰਦੇ ਆ ਸਾਰਾ ਕੁਝ ਕਰਕੇ।
ਠੀਕ ਹੈ। ਠੀਕ ਹੈ ਜੀ। ਵੀ ਇੱਕ ਆਫਰ ਹੀ ਬਣਾਇਆ ਹੋਇਆ ਵੀ ਇਹਦੇ 'ਚ ਸਾਰਾ ਕੁਝ ਮਿਲ ਜਾਣਾ, ਬਾਕੀ ਜੇ ਕਸਟਮਰ ਚਾਹਵੇ ਵੀ ਵਧਾਉਣੀ ਆ ਜਾਂ ਘਟਾਉਣੀ ਆ ਉਹ ਮੌਕੇ ਤੇ।
ਹਾਂਜੀ ਹਾਂ ਹਾਂ, ਸਾਰਾ ਕੁਝ ਮਿਲਦਾ ਜੀ। ਹਾਂਜੀ ਹਾਂਜੀ, ਉਹ ਹੋ ਜਾਂਦਾ ਜੀ ਮੌਕੇ ਤੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਬਾਈ ਇੱਕ ਨਾ ਆਹ ਗੱਲ ਹੁੰਦੀ ਆ ਵੀ ਪੈਲਸ ਤਾਂ ਬੁੱਕ ਕਰਾ ਲੈਂਦਾ ਬੰਦਾ, ਮੁੜ ਕੇ ਗੱਡੀਆਂ ਜਿਹੜੀਆਂ ਉਹ ਸੜਕ ਤੇ ਖੜੀਆਂ ਰਹਿੰਦੀਆਂ, ਉਹਦਾ ਕੀ ਸਿਸਟਮ ਆਪਣੇ ਕੋਲੇ ਪਾਰਕਿੰਗ ਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਬਈ, ਆਪਣੇ ਕੋਲ ਪਾਰਕਿੰਗ ਬਹੁਤ ਵੱਡੀ ਪਾਰਕਿੰਗ ਆ ਬਈ ਯਾਰ, ਠੀਕ ਆ। ਜਿੰਨੀ ਆਪਾਂ ਇਹ ਬਾਕੀ ਪਹਿਲੇ ਨੰਬਰ ਤੇ ਆਪਣੀ ਜਿਹੜੀ ਪਾਰਕਿੰਗ ਆ ਆਪਣੇ ਪੈਲਸ ਸੈਂਟਰ ਆ ਸਾਰੀ, ਠੀਕ ਆ ਜੀ।
ਹੂੰ। ਠੀਕ ਹੈ।
ਸਿਕਿਉਰਿਟੀ ਫੁੱਲ ਹੁੰਦੀ ਆ ਜੀ, ਕੈਮਰੇ ਲੱਗੇ ਚਾਰੇ ਚੁਫੇਰੇ ਹਨਾ, ਵੀ ਕੋਈ ਤੁਹਾਡੀ ਗੱਡੀ ਦੇ ਆਪਣੇ ਕਿਸੇ ਹੁੰਦਾ ਵੀ ਚੋਰੀ ਨਾ ਹੁੰਦਾ ਡਰ ਹੁੰਦਾ, ਉਹ ਉੱਦਾਂ ਦਾ ਕੋਈ ਇੱਥੇ ਹੈ ਨਹੀਂ ਗਾ ਮਸਲਾ ਹੈ ਨਹੀਂ ਗਾ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ। ਹਾਂ ਵੀ ਆਪਾਂ ਕਹਿ ਦਈਏ ਵੀ ਇੰਨੇ ਫੰਕਸ਼ਨ ਆ, ਇੰਨੇ ਜਣਿਆਂ ਦਾ ਕਰ ਲਿਆ ਤੇ ਹਰੇਕ ਅਗਲਾ ਕਾਰ ਤੇ ਆਊਗਾ, ਤੇ ਪੂਰਾ ਖੁੱਲਾ ਡੁੱਲਾ ਪਾਰਕਿੰਗ ਦਾ ਮਾਹੌਲ ਹੈ।
ਹਾਂਜੀ ਹਾਂਜੀ ਹਾਂ, ਕਾਰ ਤੇ ਆਉਂਦਾ ਜੀ ਬਿਲਕੁਲ। ਖੁੱਲ੍ਹਾ ਡੁੱਲਾ ਬਈ, ਪੂਰੀ ਪਾਰਕਿੰਗ ਹੈ ਜੀ ਆਪਣੀ। ਹਾਂਜੀ ਹਾਂਜੀ।
ਬਸ ਠੀਕ ਹੈ ਜੀ। ਸਭ ਤੋਂ ਮੇਨ ਚੱਕਰ ਹੀ ਇਹ ਹੁੰਦਾ ਵੀ ਅਗਲਾ ਕਹਿੰਦਾ ਵੀ ਪਾਰਕਿੰਗ।
ਪਾਰਕਿੰਗ ਵੱਲੋਂ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਇੱਥੇ ਪੈਲਸ 'ਚ ਆਪਣੇ।
ਮੇਰੇ ਖਿਆਲ ਨਾਲ ਆਪਣੇ ਏਰੀਏ 'ਚੋਂ ਮੈਨੂੰ ਲੱਗਦਾ ਸਭ ਤੋਂ ਵੱਡੀ ਪਾਰਕਿੰਗ ਇਸ ਪੈਲਸ ਦੀ ਹੋਣੀ ਹੈ ਨਾ, ਸਭ ਤੋਂ ਪੁਰਾਣਾ ਪੈਲਸ ਆ ਤੇ ਸਭ ਤੋਂ ਮਸ਼ਹੂਰ ਆ, ਕੋਈ ਨਾ ਕੋਈ ਹਰੇਕ ਇੱਥੇ ਇੱਕ ਅੱਧੀ ਵਾਰੀ ਜਾਂ ਦੋ ਵਾਰੀ ਆਇਆ ਹੀ ਹੋਣਾ।
ਪਰ ਹਾਂ, ਆਪਣੇ ਪੈਲਸ ਦੀ ਹੈ ਜੀ। ਹਾਂਜੀ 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 ਹਾਂਜੀ। ਆਇਆ ਜੀ, ਬਿਲਕੁਲ ਬਿਲਕੁਲ।
ਇੱਕ ਬਾਈ ਜਿਵੇਂ ਵਿਆਹ ਸ਼ਾਦੀ ਦੇ ਵਿੱਚ ਮੁੰਡੇ ਕੁੜੀ ਦਾ ਜਿਹੜਾ ਹੁੰਦਾ ਪੋਜ ਬਣਾਉਣ ਵਾਲਾ, ਸਭ ਤੋਂ ਵੱਡਾ ਕੰਮ ਉਹੀ ਹੁੰਦਾ ਮੇਰੇ ਹਿਸਾਬ ਨਾਲ, ਤੇ ਉਹਦੇ ਵਾਸਤੇ ਕਿੰਨੇ ਕੁ ਆਪਾਂ ਕਹਿ ਦਈਏ ਵੀ ਇਹ ਮਾਹੌਲ ਜਿਹਾ ਹੈਗਾ?
ਹਾਂਜੀ ਹਾਂ ਹਾਂਜੀ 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 ਬਾਈ। ਬਾਕੀ ਬਾਈ ਤਾਂ ਨਾ ਤੁਹਾਨੂੰ ਤੁਸੀਂ ਇੱਕ ਨਿਗਾਹ ਮਰਵਾ ਦਿਓ, ਇਹ ਨਾ ਮੰਨ ਲਓ ਆਪਣੇ ਕੋਲ ਨੈਚੁਰਲ ਬਿਊਟੀ ਤੇ ਕੁਝ ਆਪਣੇ ਆਪਦੀ ਗ੍ਰੀਨਰੀ ਬਹੁਤ ਆ ਪੈਲਸ ਵਿੱਚ।
ਹੂੰ ਹੂੰ
ਜੇ ਕਿਸੇ ਨੇ ਆਪਦਾ ਮਤਲਬ ਇੱਥੇ ਪੋਜ ਬਣਾਉਣੇ ਆ, ਇਹ ਆਪਣੇ ਕੋਲ ਹੁਣ ਦੇਖ ਸਕਦੇ ਆ, ਇੱਥੇ ਦਫ਼ਤਰ ਦੇ ਮੇਨ ਤੇ ਅੱਗੇ ਵੀ ਹੈਗਾ, ਉੱਧਰ ਸੈਲਫੀ ਸਟੈਂਪ ਬਣੇ ਹੋਏ ਆ, ਵਧੀਆ ਦਰਖਤ ਬੂਟੇ ਲੱਗੇ ਹੋਏ ਆ ਜਿਹੜੇ, ਤੇ ਅਗਲੇ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ, ਬਾਹਰ ਜਾਣ ਦੀ ਪ੍ਰੋਬਲਮ ਨਹੀਂ ਆਉਂਦੀ ਕਿਸੇ ਨੂੰ, ਇੱਥੇ ਹੀ ਉਹ ਕਰ ਸਕਦੇ ਆ।
ਹੂੰ ਹੂੰ। ਹਾਂ ਹਾਂ। ਹੂੰ। ਹਾਂ ਵੀ ਬਾਹਰ ਕਈ ਬਾਹਰ ਪਾਰਕਿੰਗ ਲੱਭਦੇ ਆ ਜਾਂ ਵੀ ਕੋਈ ਉਹ ਜਿਹੀ ਲੋਕੇਸ਼ਨ ਲੱਭਦੇ ਆ ਜਿੱਥੇ ਪੋਜ ਸੋਹਣੇ ਬਣ ਜਾਣ।
ਹਾਂਜੀ ਹਾਂਜੀ ਹਾਂਜੀ। ਹਾਂ, ਬਾਕੀ ਐ ਨਾ ਅਨਦਰ ਪੈਲਸਾਂ ਵਾਲੇ ਵੀ ਜੇ ਕੋਈ ਮੁੰਡਾ ਕੁੜੀ ਆ, ਉਹ ਵੀ ਕਈ ਵਾਰ ਇੱਥੇ ਆਪਣੇ ਕੋਲ ਇੱਥੇ ਫੋਟੋਗ੍ਰਾਫੀ ਕਰਨ ਆਉਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਫੋਟੋਗ੍ਰਾਫੀ ਵਾਸਤੇ ਕੋਈ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਪੋਜ ਜਿੰਨੇ ਮਰਜ਼ੀ ਬਣਾ ਸਕਦਾ ਹੈ ਨਾ।
ਹਾਂ, ਇੱਥੇ ਹਾਂਜੀ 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 ਹਾਂਜੀ।
ਤੇ ਇੱਕ ਬਾਈ ਇੱਥੇ ਮੇਨ ਆਏ ਹੁੰਦਾ ਵੀ ਮੁੰਡਾ ਕੁੜੀ ਆਉਂਦਾ ਤੇ ਤਿਆਰ ਹੋਣ ਵਾਸਤੇ ਉਹਦੀ ਕੀ ਆਪਣੇ ਕੋਲੇ ਅਵੇਲੇਬਿਲਟੀ ਹੈ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹ ਬਾਈ ਸਾਰਾ ਕੁਝ ਹੈ ਆਪਣੇ ਕੋਲੇ। ਆਪਣੇ ਕੋਲ ਕਮਰੇ ਹੈਗੇ ਆ ਇੱਧਰ ਬੈਕ ਸਾਈਡ ਤੇ, ਏਸੀ ਕਮਰੇ ਆ।
ਹੂੰ ਹੂੰ ਠੀਕ ਹੈ।
ਤੇ ਜੇ ਮੰਨ ਲਓ ਕਿ ਇੱਕ ਸਰਦੀਆਂ 'ਚ ਟਾਈਮ ਥੋੜ੍ਹਾ ਹੁੰਦਾ, ਇੱਕ ਦਿਨ ਛੋਟੇ ਹੋ ਜਾਂਦੇ ਆ, ਅਗਲੇ ਨੂੰ ਕਿਉਂਕਿ ਤਿਆਰ ਵੀ ਹੋਣਾ ਹੁੰਦਾ, ਤੇ ਉਹ ਇੱਥੇ ਵੀ ਕੀ ਹੁੰਦਾ, ਅੱਜ ਕੱਲ੍ਹ ਪਾਰਲਰ ਵੀ ਨਾਲ ਹੀ ਲਿਆਉਂਦੇ ਆ, ਸਾਰਾ ਕਰਦੇ ਆ ਨਾ।
ਹੂੰ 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 ਹਾਂ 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 ਹਾਂ।
ਉਹ ਇੱਥੇ ਸਾਰਾ ਕੁਝ ਆਪਣੇ ਕੋਲ ਸਾਰਾ ਕੁਝ ਹੈਗਾ, ਇੱਥੇ ਹੀ ਤਿਆਰ ਹੋ ਸਕਦਾ ਕੋਈ ਆਪਾਂ ਨੂੰ ਬਾਹਰ ਹੁੰਦੇ।
ਠੀਕ ਹੈ। ਕਿੰਨੇ ਰੂਮ ਆ ਬਾਈ ਆਪਣੇ ਕੋਲੇ?
ਇਹ ਆਪਣੇ ਕੋਲ ਤਿੰਨ ਰੂਮ ਆ ਜੀ ਆਪਣੇ ਕੋਲ ਇੱਥੇ ਅਵੇਲੇਬਲ।
ਠੀਕ ਹੈ, ਤਿੰਨ ਬੈੱਡਰੂਮ ਆ ਹੈ ਵੀ ਬੈੱਡ ਬੁੱਡ ਲੱਗੇ ਆ ਵਧੀਆ ਆਪਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
ਜਿਹੜਾ ਕੁਰਸੀਆਂ ਤੇ ਜਿਹੜੇ ਸੋਫੇ ਵਗੈਰਾ, ਉਹ ਵੀ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਆਪਾਂ ਲਾਉਣੇ ਆ ਤੇ ਕਿਹੜੀ ਕਿਹੜੀ ਹੁੰਦੀ ਆ।
ਹਾਂਜੀ ਹਾਂਜੀ। ਇਹਦੇ ਵਿੱਚ ਨਾ ਬਾਈ ਜੀ ਆਪਣੇ ਕੋਲੇ ਡੀਲੈਕਸ ਕੁਰਸੀ ਵੀ ਆਪਣੇ ਕੋਲ ਹੈਗੀ ਸਾਰੀ, ਜਿਹੜੀ ਆਪਾਂ ਮਤਲਬ ਵੀ ਫੰਕਸ਼ਨਾਂ 'ਚ VIP ਕੁਰਸੀ ਕਹਿ ਦਿੰਦੇ ਜਿਹਨੂੰ।
ਠੀਕ ਹੈ। ਹਾਂ ਹਾਂ।
ਸੋਫੇ ਹੈਗੇ ਆਪਣੇ ਕੋਲੇ।
ਠੀਕ ਹੈ ਜੀ।
ਤੇ ਬਾਕੀ ਜਿਹੜਾ ਇਹ ਆਪਣਾ ਸਾਰਾ ਕੁਝ ਜਿਹੜਾ ਹੁੰਦਾ ਵੀ ਜਿਵੇਂ ਬਾਹਰ ਲਾਉਣਾ, ਬਾਹਰ ਦੇ ਹਿਸਾਬ ਨਾਲ ਵੀ ਉਸ ਹਿਸਾਬ ਨਾਲ ਸਾਰੀ ਲੱਗ ਜਾਂਦੀ, ਕਿਉਂਕਿ ਬਾਹਰ ਗੋਲ ਟੇਬਲ ਜਿਵੇਂ ਸੋਫੇ ਸੈੱਟ ਲੱਗ ਜਾਂਦਾ, ਵੀ ਸਾਈਡ ਤੇ ਗੈਲਰੀ ਬਣ ਜਾਂਦੀ, ਜਿਵੇਂ ਆਪਣੀ ਗੈਲਰੀ ਬਣ ਰਹੀ ਹੈ ਨਾ, ਇੱਥੇ ਸਾਰਾ ਸੈੱਟ ਲੱਗ ਜਾਂਦਾ।
ਹੂੰ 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 ਹਾਂਜੀ ਹਾਂਜੀ। ਠੀਕ ਹੈ।
ਸਟੇਜ ਇੱਧਰ ਬੈਕ ਸਾਈਡ ਸਟੇਜ ਜਿਵੇਂ ਲੱਗ ਰਹੀ ਆ, ਇੱਥੇ ਮਤਲਬ ਡੀਲੈਕਸ ਕੁਰਸੀ ਲੱਗ ਜਾਂਦੀ ਸਾਰੇ ਪਾਸੇ।
ਹਾਂਜੀ ਹਾਂਜੀ। ਠੀਕ ਹੈ, ਵੀ ਆ ਤਿਆਰੀ ਹੋਈ ਜਾਂਦੀ ਹੈ ਹੁਣ, ਮਤਲਬ ਸ਼ੁਰੂ ਕਰਤੀ ਹੈ ਨਾ।
ਹਾਂਜੀ ਹਾਂ, ਤਿਆਰੀ ਹੋਈ ਜਾਂਦੀ ਫੁੱਲ, ਹਾਂ ਪੂਰੀ ਤਿਆਰੀ ਹੋਈ ਜਾਂਦੀ ਬਾਈ ਜੀ ਹੁਣ।
ਹਾਂ, ਠੀਕ ਹੈ। ਬਾਕੀ ਜਿਵੇਂ ਇਹ ਇੱਕ ਪੈਕੇਜ ਦੇ ਵਿੱਚ ਹੀ ਆਜੂ ਸਾਰਾ ਕੁਝ?
ਹਾਂਜੀ ਹਾਂਜੀ। ਹਾਂ, ਇਹ ਪੈਕੇਜ ਦੇ ਵਿੱਚ ਹੀ ਹੁੰਦਾ ਬਾਈ ਜੀ, ਆਪਾਂ ਜਿਹੜਾ ਆਪਣੇ ਪੈਲਸ ਰੈਂਟ ਹੁੰਦਾ ਉਹਦੇ ਵਿੱਚ ਹੀ ਆਪਾਂ ਸਾਰਾ ਇਹ ਦਿੰਦੇ ਆ।
ਹੂੰ ਹੂੰ ਤੇ ਬੁਕਿੰਗ ਜਿਵੇਂ ਮੰਨ ਲਓ ਕੋਈ ਕਹਿੰਦਾ ਵੀ ਕੁਰਸੀ ਆਪਾਂ ਚੇਂਜ ਕਰਾਉਣੀ ਆ ਜਾਂ ਸੋਫੇ ਚੇਂਜ ਕਰਾਉਣੇ ਆ, ਵਧੀਆ ਲਾਉਣੇ ਆ ਜਾਂ ਵੀ ਇਹ ਨਹੀਂ ਲਾਉਣੇ।
ਇਹ ਦੱਸਾਂ ਕੀ ਹੁੰਦਾ, ਜਿਹੜਾ ਆਪਣੇ ਹੁਣ ਪੈਲਸ ਦੇ ਵਿੱਚ ਜਿਹੜੀ ਆਪਣੇ ਕੋਲ ਚੀਜ਼ ਅਵੇਲੇਬਲ ਹੈਗੀ ਆ, ਉਹ ਚੀਜ਼ ਆਪਣੇ ਕੋਲ ਸਾਰੀ ਆਪਾਂ ਲਾ ਕੇ ਦਿੰਦੇ ਆ।
ਹੂੰ ਹੂੰ
ਹਾਂ, ਜੇ ਕਸਟਮਰ ਨੂੰ ਹੁੰਦਾ ਵੀ ਅਸੀਂ ਕੋਈ ਸੋਫਾ ਬਾਹਰੋਂ ਮੰਗਾਉਣਾ, ਉਹ ਉਸ ਹਿਸਾਬ ਦਾ ਉਹਨਾਂ ਦਾ ਵੀ ਉਹਨਾਂ ਖਰਚਾ ਪੈ ਜਾਊਗਾ, ਤੇ ਅਸੀਂ ਉਹ ਮੰਗਾ ਅਸੀਂ ਹਾਂ ਸੈਟਿੰਗ ਹੋ ਜਾਊਗਾ, ਅਸੀਂ ਮੰਗਾ ਦਾਂਗੇ ਕੋਈ।
ਠੀਕ ਹੈ ਜੀ। ਹੂੰ ਹੂੰ ਹਾਂ, ਉਹਦੀ ਸੈਟਿੰਗ ਸੈਟਿੰਗ ਹੋ ਜੂ ਹਨਾ। ਠੀਕ ਹੈ, ਠੀਕ ਹੈ।
ਹਾਂਜੀ
ਤੇ ਬਈ ਆਹ ਹਾਲ ਦੇ ਵਿੱਚ ਜਿਵੇਂ ਮੰਨ ਲਓ ਆਹ ਸਟੇਜ ਆਪਣੀ, ਤੇ ਇਹਦੇ ਵਿੱਚ ਵੀ ਪੂਰੀ ਡੈਕੋਰੇਸ਼ਨ ਚੇਂਜ ਹੋ ਜੂਗੀ ਇਸ ਵਾਰੀ?
ਹਾਂਜੀ ਹਾਂਜੀ। ਹਾਂ, ਸਾਰੀ ਚੇਂਜ ਹੋਊਗੀ ਬਈ। ਇਹ ਤਾਂ ਚਲੋ ਅਸੀਂ ਆਫ ਸੀਜ਼ਨ ਹੁੰਦਾ ਲਾ ਦਿੰਦੇ ਆ, ਤੇ ਇਹਨੂੰ ਸਾਰਾ ਫੁੱਲ ਭਰ ਕੇ ਪੂਰੀ ਹੈਵੀ ਡੈਕੋਰੇਸ਼ਨ ਹੋਊਗੀ ਇੱਥੇ ਸਾਰੀ ਤੇ।
ਹੂੰ ਹੂੰ ਠੀਕ ਹੈ। ਤੇ ਜਿਵੇਂ ਕੋਈ ਫੰਕਸ਼ਨ ਹੁੰਦਾ, ਜੇ ਅੰਦਰ ਦਾ ਫੰਕਸ਼ਨ ਹੁੰਦਾ, ਜਿਵੇਂ ਸਟੇਜ ਆਪਣੀ, ਕੋਈ ਸਿੰਗਰ ਆਉਂਦਾ ਜਾਂ ਜਿਵੇਂ ਆਪਣਾ ਪਾਰਟੀ ਵਗੈਰਾ ਲਾਉਂਦੇ ਆ ਜਿਵੇਂ ਹਨਾ, ਤੇ ਉਹਦੇ ਵਾਸਤੇ ਵੀ ਖੁੱਲਾ ਡੁੱਲਾ ਸਟੇਜ ਆ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ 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 ਹਾਂਜੀ। ਹਾਂ, ਸਟੇਜ ਬਹੁਤ ਖੁੱਲ੍ਹਾ ਜੀ। ਬਾਕੀ ਇੱਥੇ ਲਾਈਵ ਸ਼ੋਅ ਵਗੈਰਾ ਸਾਰੇ ਹੈਗੇ ਆਪਾਂ ਨੂੰ ਲੱਗਦੇ ਰਹਿੰਦੇ, ਅੰਦਰ ਵੀ ਲੱਗਦੇ ਆ, ਤੇ ਸਾਰਾ ਵਧੀਆ ਪ੍ਰੋਪਰ ਵਧੀਆ ਸਟੇਜ ਆਪਣੇ ਕੋਲ ਹੈਗੀ ਹੈ ਜੀ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੀ ਹਾਲ ਵੀ ਪੂਰਾ ਖੁੱਲਾ ਡੁੱਲਾ, ਲਾਈਟਿੰਗ ਲੂਟਿੰਗ ਬਹੁਤ ਸੋਹਣੀ ਹੈ ਨਾ।
ਹਾਂ ਹਾਂਜੀ, ਖੁੱਲ੍ਹਾ। ਹਾਂਜੀ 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 ਹਾਂਜੀ।
ਠੀਕ ਹੈ।
ਹਾਂਜੀ
ਤੇ ਜਿਹੜੀ ਬਾਈ ਫੰਕਸ਼ਨ ਦੇ ਵਿੱਚ ਆਪਾਂ ਕਹਿੰਦੇ ਆ ਵੀ ਕੁਰਸੀ ਲੱਗਦੀ ਆ, ਤੇ ਆਹ ਵਾਲੀ ਕੁਰਸੀ ਲੱਗਦੀ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਇੱਕ ਤਾਂ ਰਾਊਂਡ ਸ਼ੇਪ ਆ ਜਿਹੜੀ ਆਪਣੇ ਕੋਲੇ, ਠੀਕ ਹੈ ਜੀ, ਇਹ ਲੱਗ ਜਾਂਦੀ ਆ।
ਹੂੰ ਹੂੰ ਠੀਕ ਹੈ।
ਤੇ ਇੱਕ ਆਪਣੇ ਕੋਲ ਉੱਧਰ ਸਾਈਡ ਪਈ ਆ ਦੂਜੀ ਕੁਰਸੀ, ਇਹ ਵੀ ਚੌਰਸ ਹੈਗੀ ਆ, ਉਹ ਲੱਗ ਜਾਂਦੀ ਆ।
ਹੂੰ ਠੀਕ ਹੈ।
ਕੁਛ ਆਪਣੇ ਕੋਲੇ ਕੁਰਸੀ ਦੂਸਰੀ ਵੀ ਆ, ਉਹਦੇ ਉੱਤੇ ਕਵਰ ਲੱਗ ਜਾਂਦੇ ਕਵਰ ਕੁਰਸੀ ਤੇ, ਸਟੀਲ ਕੁਰਸੀ ਜਿਹਨੂੰ ਆਪਾਂ ਸਟੀਲ ਕੁਰਸੀ ਕਹਿ ਦਿੰਦੇ ਜਿਵੇਂ ਕਿ, ਉਹ ਵੀ ਵਧੀਆ, ਪੂਰੀ ਵਧੀਆ ਕੁਰਸੀ ਆਪਣੇ ਕੋਲ ਹੈਗੀ ਆ।
ਠੀਕ ਹੈ, ਠੀਕ ਹੈ। ਜੇ ਮੰਨ ਲਓ, ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਆਹ ਵਾਲੀ ਜਿਵੇਂ ਹੈਗੀ ਆ, ਇਹ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ, ਇਹ ਵੀ ਲੱਗ ਜਾਂਦੀ ਸਾਰੀ।
ਠੀਕ ਆ।
ਹਾਂਜੀ
ਤੇ ਮਤਲਬ ਕਿ ਆਪਾਂ ਕਹਿ ਦਈਏ ਵੀ ਜਿਹੜਾ ਕੁਰਸੀਆਂ ਕਰਸੀਆਂ ਵਾਲਾ ਪੂਰੀ ਲਗਜ਼ਰੀ ਤੇ ਘੈਂਟ ਲੁੱਕ ਵਾਲੀ ਹੈ ਨਾ।
ਹਾਂਜੀ ਹਾਂਜੀ, ਪੂਰੀ ਪੂਰੀ ਵਧੀਆ ਜੀ।
ਤੇ ਇੱਕ ਬਈ ਆਹ ਸੋਫੇ ਆ ਜਿਹੜੇ ਲੱਗਦੇ।
ਹਾਂਜੀ, ਇਹ ਸੋਫੇ ਆਪਣੇ ਕੋਲ ਹੈਗੇ ਬਾਈ ਜੀ, ਇਹ ਹੋਣਗੇ 43 45 ਨਗ ਹੈ ਆਪਣੇ ਕੋਲੇ। ਤੇ ਇਹਦੇ 'ਚ 3 ਸੀਟਡ ਆ ਗਏ ਤੇ ਦੋ ਸੀਟਡ ਆ, ਤੇ ਬਾਕੀ ਵਧੀਆ ਸਾਰੇ ਸੋਫੇ ਵਧੀਆ ਹੈਗੇ ਆ ਸਰ ਆਪਣੇ ਕੋਲੇ।
ਠੀਕ ਹੈ ਜੀ। ਤੇ ਆ ਵੀ ਮੈਟਿੰਗ ਮੂਟਿੰਗ ਨਵੀਂ ਆਈ ਆ ਫਿਰ?
ਇਹ ਸਾਰੀ ਮੈਟਿੰਗ ਨਵੀਂ ਹੋਈ ਬਈ, ਆਪਾਂ ਚੇਂਜ ਕਰਦੇ ਰਹਿੰਦੇ ਹਾਂ, ਹਰ ਇੱਕ ਸਾਲ ਆਪਾਂ ਮਤਲਬ ਵੀ ਚੇਂਜ ਕਰ ਦਈਦਾ, ਮੈਟਿੰਗ ਵਗੈਰਾ ਵੀ ਹੁੰਦੀ ਆ।
ਠੀਕ ਹੈ ਜੀ। ਹੂੰ ਹੂੰ ਚਲੋ ਇਹ ਨਵਾਂ ਆ ਗਿਆ, ਚਲੋ ਪੂਰਾ ਸਿਸਟਮ ਲੱਗ ਜਿਓ ਫਿਰ ਆਪਾਂ।
ਹਾਂਜੀ ਹਾਂਜੀ, ਸਾਰਾ ਲਾਉਨ ਸਾਨੂੰ ਸਾਰਾ ਪ੍ਰੋਪਰ ਮੈਟਿੰਗ ਨਾਲ ਹੀ ਮਿਲੂਗਾ ਤੁਹਾਨੂੰ ਸਾਰਾ ਜੀ।
ਠੀਕ ਹੈ। ਤੇ ਆਹ ਵਾਲੀਆਂ ਸਟਾਲਾਂ ਬਾਈ?
ਹਾਂਜੀ ਹਾਂਜੀ, ਇਹ ਸਟਾਲਾਂ ਜੀ ਸਾਰੀਆਂ ਆਪਣੀਆਂ ਲਾਈਵ ਕਾਊਂਟਰ ਹੈਗੇ, ਸਟਾਲਾਂ ਸਾਰੀਆਂ ਬਾਹਰ ਇਹ ਲੱਗ ਜਾਣਗੀਆਂ।
ਠੀਕ ਆ ਬਾਈ ਜੀ।
ਤੇ ਇਹ ਫੰਕਸ਼ਨ ਦੇ ਹਿਸਾਬ ਨਾਲ ਹੁੰਦਾ, ਜਿਵੇਂ ਕਿ ਅੰਦਰ ਲੱਗਦੀ ਜੇ ਚਾਹੁੰਦਾ ਕੋਈ ਅੰਦਰ ਵੀ ਲੱਗ ਜਾਂਦੀਆਂ ਤੇ ਬਾਹਰ ਵੀ ਸੈਟਅਪ ਹੋ ਜਾਂਦਾ ਸਾਰਾ ਇਹਨਾਂ ਦਾ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਇਹਦੇ 'ਚ ਐਂ ਹੁੰਦਾ ਜੀ, ਅੱਜ ਕੱਲ੍ਹ ਪਹਿਲਾਂ ਕੀ ਹੁੰਦਾ ਸੀਗਾ ਵੀ ਲੋਕ ਨੂੰ ਹੁੰਦਾ ਸੀ ਪ੍ਰੋਬਲਮ ਆਉਂਦੀ ਸੀ ਵੀ ਬਾਹਰੋਂ ਮੰਗਾਉਂਦੇ ਸੀਗੇ, ਮਹਿੰਗੀਆਂ ਪੈਂਦੀਆਂ ਸੀਗੀਆਂ।
ਤੇ ਬਾਕੀ ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਮੰਨ ਲਓ ਵੀ ਪੈਲਸ ਰੈਂਟ ਦੇ ਵਿੱਚ ਹੀ ਸਾਰੀਆਂ ਅਵੇਲੇਬਲ ਕਰਦੇ ਨੇ।
ਅੱਛਾ, ਵਿੱਚੇ ਕਰਵਾਤੀਆਂ ਪੈਕੇਜ ਦੇ ਵਿੱਚ ਹੀ?
ਹਾਂ ਵਿੱਚ, ਹਾਂ ਵਿੱਚ ਇੱਕ ਪੈਕੇਜ ਕਰਤਾ ਜੀ।
ਹਾਂ ਪਹਿਲਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਪੂਰੀ ਵਧੀਆ ਜੀ, ਆਪਣੇ ਕੋਲ ਜਮਾਂ ਨਵੀਆਂ ਹੈਗੀਆਂ, ਸਾਰਾ ਸਟਾਲਾਂ ਕਾਊਂਟਰ ਸਾਰੇ ਹੈਗੇ ਆ ਜਿਹੜੇ।
ਠੀਕ ਹੈ, ਇਹਨੂੰ ਜਿੱਥੇ ਮਰਜ਼ੀ ਲਵਾ ਲਓ, ਬਾਹਰ ਲਵਾ ਲਓ, ਕਿਸੇ ਤਰ੍ਹਾਂ ਦੀ।
ਹਾਂਜੀ ਹਾਂਜੀ, ਜਿੱਥੇ ਮਰਜ਼ੀ। ਹਾਂ ਹਾਂਜੀ ਹਾਂਜੀ ਹਾਂਜੀ, ਬਾਕੀ ਸਾਡਾ ਉਹ ਸੈਟਅਪ ਹੁੰਦਾ ਹੀ ਹੈ ਸਾਰਾ, ਅਸੀਂ ਉਸ ਪ੍ਰੋਪਰ ਉਸ ਤਰੀਕੇ ਨਾਲ ਹੀ ਲਾਈ ਦੀਆਂ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ, ਕੋਈ ਤੁਰ ਫਿਰ ਕੇ ਅਗਲੇ ਨੇ ਖਾਣਾ ਪੀਣਾ ਜਾਂ ਨਾ ਕੋਈ ਉੱਦਾਂ ਦੀ ਕੋਈ ਦਿੱਕਤ ਨਾ ਆਵੇ ਕਿਸੇ ਨੂੰ।
ਹੂੰ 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 ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਬਾਈ ਜੀ, ਬੁਕਿੰਗ ਦੇ ਵਿੱਚ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਆਪਣੇ ਕੋਲੇ ਪੈਕੇਜ ਆ, ਵੀ ਜੇ ਕਿਸੇ ਨੇ ਪਰ ਹੈੱਡ ਕਰਾਉਣਾ ਹੈ ਫੰਕਸ਼ਨ ਜਾਂ ਵੀ ਉੱਕਾ ਬੁੱਕਾ ਕਰਾਉਣਾ।
ਆਪਣੇ ਕੋਲੇ ਵੀਰ ਜੀ ਬੁਕਿੰਗ ਦੇ ਦੋ ਮੀਨੂ ਹੈ।
ਠੀਕ ਹੈ ਜੀ।
ਇੱਕ ਤਾਂ 3 ਸਟਾਰ ਹੈ ਜੀ, ਜਿਹੜਾ 3 ਸਟਾਰ ਹੈਗਾ ਇਹ ਮੀਨੂ ਹੈਗਾ।
ਠੀਕ ਹੈ ਜੀ। ਹੂੰ ਹੂੰ
ਇੱਕ ਹੈਗਾ ਜੀ 5 ਸਟਾਰ ਆਪਣੇ ਕੋਲੇ।
ਠੀਕ ਹੈ।
ਇਹ ਦੋਨੇ ਆ ਕੇ ਦੇਖ ਕੇ ਤੇ ਜਿਸ ਤਰ੍ਹਾਂ ਦਾ ਪਾਰਟੀ ਨੂੰ ਜ਼ਰੂਰਤ ਹੈਗੀ ਆ, ਉਸ ਤਰ੍ਹਾਂ ਦਾ ਮੀਨੂ ਦੇਖ ਕੇ ਜੀ ਆਪਦਾ ਬੁਕਿੰਗ ਕਰਵਾ ਸਕਦਾ।
ਹਾਂਜੀ ਹਾਂਜੀ। ਵੀ ਕੋਈ ਫੰਕਸ਼ਨ ਕਿਸੇ ਨੇ ਨਾਨ ਵੈਜ ਕਰਾਉਣਾ ਹੁੰਦਾ, ਕਿਸੇ ਨੇ ਵੈਜ ਕਰਾਉਣਾ ਹੁੰਦਾ, ਹਨਾ?
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ
ਤੇ ਬਾਕੀ ਚੁਆਇਸ ਹੁੰਦੀ ਹੈ ਵੀ ਵੱਧ ਖਰਚਾ ਕਰਨਾ ਜਾਂ ਘੱਟ ਕਰਨਾ, ਉਸ ਹਿਸਾਬ ਨਾਲ ਤੁਸੀਂ ਮੈਨੇਜ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਨਾਲ ਹਾਂਜੀ, ਉਸ ਹਾਂ ਐਡਜਸਟਮੈਂਟ ਹੋ ਜੂਗੀ ਜੀ, ਉਸੇ ਤਰ੍ਹਾਂ ਹੋ ਜੂਗੀ, ਉਸ ਤਰ੍ਹਾਂ ਕਰ ਲਓ।
ਹੂੰ ਹੂੰ ਤੇ ਬਾਕੀ ਕੋਈ ਕਵੇ ਵੀ ਅਸੀਂ ਤਾਂ ਬਸ ਇਕੱਲੇ ਤਿਆਰ ਹੋ ਕੇ ਕੱਪੜੇ ਪਾ ਕੇ ਇੱਥੇ ਹੀ ਆਉਣਾ, ਸਿਰਦਰਦੀ ਤੁਹਾਡੀ, ਵੀ ਪਲੇਟ ਸਿਸਟਮ
ਹਾਂਜੀ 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 ਹਾਂਜੀ, ਉਹ ਅਸੀਂ ਪਰ ਹੈਡ ਦਾ ਸਾਰਾ ਪ੍ਰੋਗਰਾਮ ਸਾਰਾ ਕਰਦੇ ਹਾਂ, ਉਹ ਕਰਦੇ ਹਾਂ।
ਉਹ ਵੀ ਕਰ ਲਓਗੇ।
ਹਾਂਜੀ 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 ਹਾਂਜੀ
ਉਹਦੇ ਵਿੱਚ ਵੀ ਰੇਂਜ ਆ ਵੀ ਘੱਟ ਵਾਲਾ ਜਾਂ ਵੱਧ ਵਾਲਾ। ਠੀਕ ਹੈ ਜੀ। ਤੇ ਇੱਕ ਜਿਵੇਂ ਮੰਨ ਲਓ ਕਰੋਕਰੀ ਲਾਉਂਦੇ ਆ, ਵੀ ਆਹ ਵਾਲੀ ਕਰੋਕਰੀ ਤੁਸੀਂ ਅਵੇਲੇਬਲ ਕਰੋਗੇ?
ਹਾਂਜੀ, ਆਹ ਬੌਨ ਚਾਈਨਾ ਦੀ ਕਰੋਕਰੀ ਹੈ ਨਾਲ ਸਾਡੇ ਅਤੇ ਨਾਲ ਹੈਗੇ ਜੀ ਇਹ ਕਰੋਕਰੀ, ਇਹ ਦੋਨੇ ਅਸੀਂ ਨਾਲ ਦਿੰਦੇ ਹਾਂ ਵੀ ਜੇ ਕਿਸੇ ਨੇ ਪੈਲਸ ਵੀ ਲੈਣਾ ਤਾਂ ਸਾਡੇ ਤੋਂ ਪੈਲਸ ਵੀ ਲੈ ਸਕਦਾ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਇਹ ਨਹੀਂ ਗਾ ਵੀ ਸਾਡੇ ਤੋਂ ਕੈਟਰਿੰਗ ਹੀ ਕਰਵਾਉਣੀ ਆ, ਜਿਹਨੇ ਜੇ ਕੋਈ ਭਰਾ ਆਪਣਾ ਵੀ ਆਪਣਾ ਕੰਮ ਵੀ ਆਪਣਾ ਕਾਰੀਗਰ ਲਿਆ ਕੇ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ ਅਤੇ ਸਾਡੇ ਤੋਂ ਇਕੱਲਾ ਪੈਲਸ ਜੇ ਕਿਸੇ ਨੇ ਬੁਕਿੰਗ ਕਰਾਉਣੀ ਤਾਂ ਪੈਲਸ ਵੀ ਸਾਡੇ ਤੋਂ ਲੈ ਸਕਦਾ ਜੀ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਤੇ ਇੱਕ ਜਿਵੇਂ ਮੰਨ ਲਓ ਆਪਾਂ ਕਹਿ ਦਈਏ ਵੀ ਹਲਵਾਈ ਕਰਾ ਲਿਆ, ਤੇ ਉਹਦਾ ਵੀ ਸਾਰਾ ਭਾਂਡੇ ਠੀਕਰ ਦਾ ਕੰਮ ਸਾਰਾ ਹੈਗਾ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲੇ ਜੋ ਭੱਠੀ ਤੋਂ ਲੈ ਕੇ ਜੋ ਭੱਠੀ ਪਤੀਲੇ ਜਾਂ ਸਾਰਾ ਕੁਛ ਉਹ ਸਾਡੇ ਕੋਲੇ ਹੈ ਜੀ, ਉਹ ਅਸੀਂ ਦੇਵਾਂਗੇ ਜੀ ਨਾਲ।
ਹੂੰ ਠੀਕ ਹੈ ਜੀ। ਠੀਕ ਹੈ, ਠੀਕ ਹੈ।
ਜੇ ਕੋਈ ਨਾਲ ਸਾਡੇ ਤੋਂ ਕਰੋਕਰੀ ਵੀ ਲੈਣਾ ਚਾਹੁੰਦਾ, ਕਾਊਂਟਰ ਵੀ ਸਾਡੇ ਲੱਗੇ ਹੋਏ ਆ।
ਠੀਕ ਹੈ, ਠੀਕ ਹੈ ਜੀ।
ਕਾਊਂਟਰ ਪਹਿਲਾਂ ਨਹੀਂ ਹੁੰਦੇ ਸੀਗੇ ਪਹਿਲਾਂ, ਅਤੇ ਹੁਣ ਸਾਡੇ ਕਾਊਂਟਰ ਵੀ ਨਵੇਂ ਲਾਏ ਹੋਏ ਆ।
ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਵੀ ਸਾਰੀ ਚੀਜ਼ ਸਾਡੀ ਨਵੀਂ ਚੇਅਰ, ਨਵੀਂ ਕਾਊਂਟਰ, ਸਾਰੀ ਚੀਜ਼ ਲਾਈ ਹੋਈ ਹੈ ਜੀ।
ਠੀਕ ਹੈ ਜੀ। ਤੇ ਇੱਕ ਜਿਵੇਂ ਮੰਨ ਲਓ ਹੁਣ ਵੈਸੇ ਤਾਂ ਜਿਵੇਂ ਵਿਆਹਾਂ ਦੇ ਫੰਕਸ਼ਨ ਤਾਂ ਆਪਣੇ ਗਰਮੀਆਂ ਸਰਦੀਆਂ 'ਚ ਚਲੇ ਜਾਣਗੇ, ਜੇ ਕੋਈ ਫੰਕਸ਼ਨ ਗਰਮੀਆਂ ਦੇ ਟਾਈਮ 'ਤੇ ਆਉਂਦਾ ਤੇ ਜੇ ਕੋਈ ਹਾਲ 'ਚ ਕਰਾਉਂਦਾ ਉਹਦੇ ਵਾਸਤੇ?
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲੇ ਏਅਰ ਕੂਲਰ ਦਾ ਪ੍ਰਬੰਧ ਹੈਗਾ ਜੀ।
ਠੀਕ ਹੈ ਜੀ, ਬਲੋਰ ਸਿਸਟਮ ਜਿਹੜਾ ਕੂਲਰ ਸਿਸਟਮ ਨਾ, ਉਹ ਵੀ ਏਸੀ ਵਰਗੀ ਕੂਲਿੰਗ ਹੀ ਹੈ ਨਾ?
ਹਾਂਜੀ, ਬਲੋਰ ਸਿਸਟਮ ਹੈਗਾ, ਉਹ ਵੀ ਵਧੀਆ ਹੈਗਾ ਜੀ। ਹਾਂਜੀ, ਵਧੀਆ ਹੈਗਾ, ਵਧੀਆ ਪ੍ਰਬੰਧ ਹੈਗਾ ਜੀ, ਉਹ ਵੀ ਐਡੀ ਨਹੀਂ।
ਠੀਕ ਹੈ ਜੀ। ਬਾਕੀ ਜਿਵੇਂ ਕੋਈ ਲਾਈਟ ਲੂਟ ਦਾ ਸਿਸਟਮ ਆ ਵੀ ਜਨਰੇਟਰ?
ਹਾਂਜੀ, ਜੇ ਕੋਈ, ਹਾਂ, ਸਾਰਾ ਪ੍ਰਬੰਧ ਹੈਗਾ। ਜੇ ਕੋਈ ਨਾਈਟ ਦਾ ਫੰਕਸ਼ਨ ਵੀ ਕਰਵਾਉਣਾ ਚਾਹੁੰਦਾ ਤਾਂ ਲਾਈਟਿੰਗ ਦਾ ਪ੍ਰਬੰਧ ਅਸੀਂ ਕਰ ਦਿੰਦੇ, ਸਾਰੀ ਲਾਈਟਿੰਗ ਦਾ ਹੋਊਗਾ ਜੀ, ਟੈਂਟ ਦੇ ਵਿੱਚ ਸਾਰਾ ਕਰ ਦਿਆਂਗੇ।
ਠੀਕ ਹੈ, ਠੀਕ ਹੈ। ਤੇ ਜਨਰੇਟਰ ਵਗੈਰਾ ਕਿਹੜੇ ਆਪਣੇ ਕੋਲੇ?
ਹਾਂਜੀ, ਆਪਣੇ ਕੋਲੇ ਜਨਰੇਟਰ ਵੱਡੇ ਕਨੋਪੀ ਵਾਲੇ ਹੈਗੇ ਜੀ।
ਪੂਰੇ ਤਗੜੇ ਵੀ, ਕੋਈ ਐ ਨਹੀਂ ਵੀ ਜੇ ਲਾਈਟ ਲੂਟ ਜਾਂਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਨਾ?
ਹਾਂ, ਵੱਡੇ ਜਨਰੇਟਰ। ਹਾਂਜੀ ਹਾਂਜੀ, ਕੋਈ ਨਹੀਂ, ਕੋਈ ਚਿੰਤਾ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ ਜੀ, ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਤੇ ਸ਼ੇਅਰ ਕਰਕੇ ਆਊਗਾ, ਉਸ ਦਾ ਪੂਰਾ ਮਾਨਤਾਨ ਕੀਤਾ ਜਾਊਗਾ ਜੀ।
ਹੂੰ ਹੂੰ ਠੀਕ ਹੈ ਜੀ। ਤੇ ਮਿੱਤਰੋ, ਇੱਕ ਵਾਰੀ ਪੈਲਸ ਦੇ ਵਿੱਚ ਜ਼ਰੂਰ ਆ ਕੇ ਦੇਖਿਓ ਜੀ, ਬਾਈ ਜੀ ਹੋਰਾਂ ਨਾਲ ਗੱਲਬਾਤ ਕਰਿਓ ਜੇ, ਮੈਨੂ ਕਾਰਡ ਪੜ੍ਹ ਲਿਓ ਜੀ। ਪੈਲਸ ਬੁੱਕ ਕਰਵਾਉਣਾ ਜਦੋਂ ਉਹ ਤੁਸੀਂ ਆ ਕੇ ਬਾਈ ਜੀ ਹੋਰਾਂ ਕੇ ਬੁੱਕ ਕਰਵਾ ਸਕਦੇ ਹੋ, ਰੇਟ ਵਗੈਰਾ ਸਾਰਾ ਕਨਫਰਮ ਕਰ ਲਓਗੇ, ਕਿਉਂਕਿ ਜਦੋਂ ਫੋਨ ਤੇ ਗੱਲ ਕਰੋਗੇ ਤਾਂ ਤੁਹਾਨੂੰ ਆਪ ਨੂੰ ਤਸੱਲੀ ਹੋ ਜਾਊਗੀ। ਤੇ ਬਾਕੀ ਜਦੋਂ ਇੱਥੇ ਆ ਕੇ ਗੱਲਬਾਤ ਕਰੋਗੇ ਤੇ ਬੁਕਿੰਗ ਜਿਹੜੀ ਨਾਲ ਦੀ ਨਾਲ ਤੁਸੀਂ ਕਰਵਾ ਲੈਣੀ ਆ। ਤੇ ਬਾਕੀ ਡੇਟਾਂ ਜਿਹੜੀਆਂ ਬੁੱਕ ਹੋ ਰਹੀਆਂ, ਜਲਦੀ ਤੋਂ ਜਲਦੀ ਆਪਦਾ ਆਪਦਾ ਜਿਹੜਾ ਵਿਆਹਾਂ ਦੀਆਂ ਤਰੀਕਾਂ ਆਪਦੀਆਂ ਸੈੱਟ ਕਰਕੇ ਤੇ ਤੁਸੀਂ ਬੁੱਕ ਕਰਵਾ ਲਓ। ਕਿ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ, ਬਾਈ ਜੀ ਨੇ ਦੱਸਤਾ ਵੀ ਸਪੈਸ਼ਲ ਡਿਸਕਾਊਂਟ ਮਿਲ ਜੂਗਾ, ਦਿਖਾ ਦਿਓ ਆ ਕੇ।